ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵੱਧ ਤੋਂ ਵੱਧ ਲਾਈਵ ਦੇ ਵਿੱਚ ਜੁੜਨ ਦੀ ਕਿਰਪਾਲਤਾ ਕਰੋ। ਅੱਜ ਆਪਾਂ ਖੜੇ ਹਾਂ ਜੀ ਗੁਰਦੁਆਰਾ ਨਾਨਕਸਰ, ਪਿੰਡ ਰੱਤਾ ਖੇੜਾ, ਜ਼ਿਲ੍ਹਾ ਪਟਿਆਲਾ। ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਪਿੰਡ ਜਿਹੜਾ ਰੱਤਾ ਖੇੜਾ ਹੈ, ਡਾਂਗਰੀ ਨਦੀ ਦੇ ਉੱਤੇ ਪਿੰਡ ਹੈ। ਸੋ ਇਸ ਦੇ ਨਾਲ ਹੀ ਮੇਨ ਸੜਕ ਦੇ ਉੱਤੇ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ, ਉਹਨਾਂ ਦੀ ਯਾਦ ਦੇ ਵਿੱਚ ਇਹ ਸਥਾਨ ਬਣਿਆ ਹੋਇਆ। ਆਪ ਜੀ ਨੂੰ ਲਾਈਵ ਦਰਸ਼ਨ ਕਰਾ ਰਹੇ ਹਾਂ। ਵੱਧ ਤੋਂ ਵੱਧ ਜੁੜ ਜਾਓ ਜੀ, ਤਾਂ ਜੋ ਸੰਗਤਾਂ ਵਿਦੇਸ਼ਾਂ ਤੱਕ ਦਰਸ਼ਨ ਪਾ ਸਕਣ। ਬੜਾ ਸੁੰਦਰ ਅਸਥਾਨ ਬਣਿਆ ਹੋਇਆ ਹੈ। ਬਾਹਰ ਸ਼ੈੱਡ ਗੱਡੀਆਂ ਦੇ ਖੜਨ ਵਾਸਤੇ ਪਿਆ ਹੋਇਆ। ਸੋ ਆਪ ਜੀ ਨੂੰ ਸਾਹਮਣੇ ਦਾ ਜੋ ਵਿਊ ਆ, ਦਰਸ਼ਨ ਕਰਾ ਦਈਏ। ਵੱਧ ਤੋਂ ਵੱਧ ਜੁੜੇ ਰਹੋ ਜੀ। ਆਪ ਜੀ ਨੂੰ ਦਰਬਾਰ ਦੇ ਵੀ ਦਰਸ਼ਨ ਕਰਾਵਾਂਗੇ। ਸੋ ਇੱਥੇ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਮੁਖ ਸਿੰਘ ਜੀ ਖਾਲਸਾ, ਉਹਨਾਂ ਦੇ ਨਾਲ ਵੀ ਗੱਲ ਕਰਾਵਾਂਗੇ। ਸਾਡੇ ਵੀਰ ਜੀ ਪੰਜਾਬ ਸਿੰਘ ਜੀ ਲਾਈਵ ਜੁੜ ਗਏ ਨੇ। ਸਵਾਗਤ ਹੈ ਵੀਰ ਜੀ ਆਪ ਜੀ ਦਾ। ਗੁਰਦੁਆਰਾ ਨਾਨਕਸਰ, ਪਿੰਡ ਰੱਤਾ ਖੇੜਾ। ਸਮੇਂ ਸਾਰਣੀ ਲੱਗੀ ਹੋਈ ਹੈ ਜੀ, ਜਿਹੜੇ ਜਿਹੜੇ ਦਿਹਾੜੇ ਮਨਾਏ ਜਾਂਦੇ ਨੇ। ਸੋ ਵੱਧ ਤੋਂ ਵੱਧ ਲਾਈਵ ਜੁੜੇ ਰਹੋ ਜੀ। ਸੋ ਆਪ ਜੀ ਨੂੰ ਮਹਾਂਪੁਰਸ਼ਾਂ ਦੇ ਸਥਾਨ ਤੇ ਅੰਦਰ ਦਰਸ਼ਨ ਦੀਦਾਰੇ ਕਰਾਵਾਂਗੇ। ਵਿਦੇਸ਼ਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਸੰਗਤਾਂ ਵੱਧ ਤੋਂ ਵੱਧ ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਦੀਦਾਰੇ ਪਾ ਸਕਣ। ਬਹੁਤ ਸੁੰਦਰ ਅਸਥਾਨ ਬਣਿਆ ਹੋਇਆ ਜੀ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਜੀ। ਸੋ ਦਰਬਾਰ ਦੇ ਵਿੱਚ ਆਪ ਜੀ ਦੇਖ ਸਕਦੇ ਹੋ ਜੀ।
ਬੜਾ ਹੀ ਸੁੰਦਰ ਦਰਬਾਰ ਸਜਾਇਆ ਗਿਆ ਜੀ, ਆਪ ਜੀ ਦੇਖ ਰਹੇ ਹੋ। ਪਿੰਡ ਰੱਤਾ ਖੇੜਾ, ਜ਼ਿਲ੍ਹਾ ਪਟਿਆਲਾ। ਉਹ ਦਰਬਾਰ ਦੇ ਆਪ ਜੀ ਨੂੰ ਦਰਸ਼ਨ ਕਰਾ ਦਈਏ। ਬੜਾ ਖੁੱਲ੍ਹਾ ਦਰਬਾਰ ਬਣਿਆ ਹੋਇਆ। ਸੋ ਦੂਜੀ ਸਾਈਡ ਦਾ ਵਿਊ ਆਪ ਜੀ ਨੂੰ ਦਿਖਾ ਦਈਏ। ਸਾਹਿਬ ਕਮਾਲ ਸ਼ਮਸ਼ੇਰੇ ਬਹਾਦਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਇਹ ਪੋਜ ਸਾਹਮਣੇ ਬੜੇ ਸੋਹਣੇ ਲਾਏ ਗਏ ਨੇ। ਸੋ ਆਪ ਜੀ ਦਰਸ਼ਨ ਦੀਦਾਰੇ ਪਾ ਰਹੇ ਹੋ। ਸੁੰਦਰ ਜੋ ਕੀਰਤਨ ਵਾਸਤੇ ਸਟੇਜ ਬਣੀ ਹੋਈ ਹੈ, ਕੀਰਤਨ ਨਿਰਮੋਲਕ ਹੀਰਾ। ਸਾਡੇ ਵੀਰ ਜੀ ਰਾਕੇਸ਼ ਮਹਿਲ ਨਗਰ ਮਹਿਲਾਂ ਤੋਂ ਲਾਈਵ ਜੁੜ ਗਏ ਨੇ, ਆਪ ਜੀ ਦਾ ਸਵਾਗਤ ਹੈ ਜੀ। ਸੋ ਹੁਣ ਆਪ ਜੀ ਦੀ ਜੋ ਗੱਲਬਾਤ ਕਰਾਵਾਂਗੇ ਇੱਥੇ ਦੇ ਜੋ ਪ੍ਰਬੰਧਕ ਨੇ ਸਿੰਘ ਸਾਹਿਬ ਗਿਆਨੀ ਗੁਰਮੁਖ ਸਿੰਘ ਜੀ ਖਾਲਸਾ। ਸੋ ਉਹਨਾਂ ਦੇ ਨਾਲ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਿੰਘ ਸਾਹਿਬ ਜੀ, ਕਿੰਨਾ ਸਮਾਂ ਹੋ ਗਿਆ ਇਹ ਜਿਹੜਾ ਇੱਥੇ ਸਥਾਨ ਬਣਿਆ ਹੋਇਆ ਜੀ?
ਇਹ ਅਸਥਾਨ ਸੰਪਰਦਾਇ ਨਾਨਕਸਰ ਧੰਨ ਧੰਨ ਬਾਬਾ ਨੰਦ ਸਿੰਘ ਜੀ, ਉਹਨਾਂ ਵੱਲੋਂ ਉਹਨਾਂ ਦੇ ਮੁੱਖ ਸੇਵਾਦਾਰ ਸੰਤ ਬਾਬਾ ਈਸਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੇ ਸੇਵਕ ਧੰਨ ਧੰਨ ਬਾਬਾ ਭਜਨ ਸਿੰਘ ਜੀ ਜੋ ਨਾਨਕਸਰ ਪਟਿਆਲਾ ਸੰਪਰਦਾਇ ਨਾਨਕਸਰ ਦੇ ਸੇਵਾਦਾਰ ਸਨ। ਇਹ ਅਸਥਾਨ ਅੱਜ ਤੋਂ ਤਕਰੀਬਨ 35 ਸਾਲ ਪਹਿਲਾਂ ਅਸਥਾਨ ਜੋ ਹੈ ਇਹ ਮਹਾਂਪੁਰਖਾਂ ਵੱਲੋਂ ਬਣਾਇਆ ਗਿਆ ਸੀ।
ਜੀ ਜੀ
ਇਸ ਪਾਵਨ ਪਵਿੱਤਰ ਸਥਾਨ ਦੀ ਨੀਂਹ ਇੱਕ ਜ਼ਿਮੀਂਦਾਰ ਘਰਾਣੇ ਵਿੱਚੋਂ, ਜੋ ਕਿ ਧੰਨ ਧੰਨ ਬਾਬਾ ਈਸਰ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦੇ, ਉਹਨਾਂ ਦੇ ਪਰਿਵਾਰ ਨੇ ਬਾਬਾ ਜੀ ਦੇ ਨਾਲ ਸੰਗਤ ਕੀਤੀ, ਉਹਨਾਂ ਦੇ ਦਰ ਤੇ ਸੇਵਾ ਕੀਤੀ, ਨਾਨਕਸਰ ਦੇ ਨਾਲ ਬਹੁਤ ਪ੍ਰੇਮ ਸੀ। ਫਿਰ ਇੱਧਰ ਜਦੋਂ ਆਏ, ਇੱਥੋਂ ਅਸਥਾਨ ਦੂਰ ਪੈਣ ਕਰਕੇ ਨਾਨਕਸਰ ਪਟਿਆਲਾ ਵਿਖੇ ਸੰਤ ਬਾਬਾ ਭਜਨ ਸਿੰਘ ਜੀ ਦੇ ਕੋਲ ਜਾਣਾ ਤੇ ਇੰਨਾ ਪ੍ਰੇਮ ਹੋਣ ਕਰਕੇ ਪਰਿਵਾਰ ਨੇ ਬੇਨਤੀ ਕੀਤੀ ਮਹਾਂਪੁਰਖਾਂ ਨੂੰ ਵੀ। ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਪਰਿਵਾਰ ਵੱਲੋਂ 10 ਕਿੱਲੇ ਜ਼ਮੀਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੱਤੀ ਜਾਏਗੀ। ਤੇ ਬਾਬਾ ਭਜਨ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਉਸ ਇਲਾਕੇ ਦੇ ਵਿੱਚ ਸਾਡਾ ਮਨ ਕਰਦਾ ਹੈ ਕਿ ਬਾਬਾ ਨੰਦ ਸਿੰਘ ਜੀ ਦੀ ਯਾਦ ਵਿੱਚ ਇੱਕ ਸੰਪਰਦਾਇ ਨਾਨਕਸਰ ਅਸਥਾਨ ਬਣਾਇਆ ਜਾਵੇ। ਤੇ ਬਾਬਾ ਭਜਨ ਸਿੰਘ ਜੀ ਉਹਨਾਂ ਦਾ ਇਹ ਬਚਨ ਸੁਣ ਕੇ ਬੜੇ ਖੁਸ਼ ਹੋਏ ਤੇ ਮਹਾਂਪੁਰਖਾਂ ਵੱਲੋਂ ਇਸ ਅਸਥਾਨ ਤੇ ਨੀਂਹ ਪੱਥਰ ਰੱਖਿਆ ਗਿਆ। ਤਕਰੀਬਨ ਅੱਜ 35 ਸਾਲ ਹੋ ਗਏ ਹਨ ਇਸ ਅਸਥਾਨ ਬਣੇ ਨੂੰ।
ਜੀ।
ਇਸ ਅਸਥਾਨ ਦੇ ਜਿਹੜੇ ਮੁੱਖ ਸੇਵਾਦਾਰ ਸਨ ਬਾਬਾ ਬਲਕਾਰ ਸਿੰਘ ਜੀ, ਉਹਨਾਂ ਨੇ 32 ਸਾਲ ਇਸ ਅਸਥਾਨ ਤੇ ਨਿਸ਼ਕਾਮ ਸੇਵਾ ਨਿਭਾਈ। ਇਸ ਇਲਾਕੇ ਦੀ ਸੰਗਤ ਜਾਣਦੀ ਹੈ ਕਿ ਬਾਬਾ ਬਲਕਾਰ ਸਿੰਘ ਜੀ ਦੀ ਕੀ ਘਾਲਣਾ ਸੀ। ਰਾਤ ਨੂੰ 12 ਵਜੇ ਉੱਠ ਕੇ ਇਸ਼ਨਾਨ ਕਰਕੇ 3 ਵਜੇ ਤੱਕ ਆਪਣਾ ਸਿਮਰਨ ਕਰਨਾ, ਉਸ ਤੋਂ ਬਾਅਦ 3 ਵਜੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਸਪੀਕਰ ਦੇ ਵਿੱਚ ਪਾਠ ਸ਼ੁਰੂ ਕਰ ਦੇਣਾ। 3 ਤੋਂ ਲੈ ਕੇ 7 ਵਜੇ ਤੱਕ ਬਾਬਾ ਜੀ ਦਾ ਜੋ ਨਿਤਨੇਮ ਸੀ ਉਹ ਰੋਜ਼ਾਨਾ ਦਾ ਸੀਗਾ। ਸੁਖਮਨੀ ਸਾਹਿਬ ਜੀ ਤੋਂ ਬਾਅਦ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਜੋ ਰੋਜ਼ਾਨਾ ਇਸ ਅਸਥਾਨ ਤੇ ਹੁੰਦਾ ਹੈ। ਉਸ ਤੋਂ ਬਾਅਦ ਸ਼ਬਦ ਕੀਰਤਨ, ਨਾਨਕਸਰ ਦਾ ਸੰਪਰਦਾ ਦੀ ਮਰਿਆਦਾ ਅਨੁਸਾਰ ਧਾਰਨਾ ਕੀਰਤਨ, ਸ਼ਾਮਾਂ ਦਾ ਜੋ ਨਿਤਨੇਮ ਹੈ, ਗੁਰਬਾਣੀ ਦੀ ਕਥਾ ਜੋ ਲੜੀਵਾਰ ਰੋਜ਼ਾਨਾ ਇਸ ਅਸਥਾਨ ਤੇ ਹੁੰਦੀ ਹੈ, ਜੋ ਕਿ ਬਾਬਾ ਨੰਦ ਸਿੰਘ ਜੀ ਦੀ ਚਲਾਈ ਹੋਈ ਮਰਿਆਦਾ ਹੀ ਇਸ ਅਸਥਾਨ ਤੇ ਚੱਲ ਰਹੀ ਹੈ। ਸੋ ਦਾਸ ਵੱਲੋਂ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੂੰ ਵੀ ਇਸ ਅਸਥਾਨ ਬਾਰੇ ਨਹੀਂ ਪਤਾ, ਜੋ ਮੇਰੇ ਵੀਰ ਭਰਾ ਵਿਦੇਸ਼ ਵਿੱਚ ਰਹਿੰਦੇ ਹਨ, ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਵੀ ਤੁਸੀਂ, ਭਾਵੇਂ ਤੁਸੀਂ ਵਿਦੇਸ਼ ਵਿੱਚ ਹੋ, ਤੇ ਆਪਣੇ ਪਰਿਵਾਰ ਵਿੱਚ, ਇਲਾਕੇ ਵਿੱਚ ਗੁਰਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਇਹ ਅਸਥਾਨ ਬਾਬਾ ਨੰਦ ਸਿੰਘ ਜੀ ਵੱਲੋਂ ਬਣਾਏ ਗਏ ਸਨ। ਸੋ ਮੈਂ ਬਹੁਤ ਧੰਨਵਾਦੀ ਹਾਂ ਸਾਡੇ ਵੀਰ ਜੀ ਦਾ, ਜਿਨ੍ਹਾਂ ਨੇ ਅੱਜ ਸਾਡੇ ਕੋਲ ਪਹੁੰਚ ਕੇ ਇਸ ਅਸਥਾਨ ਦੀ ਜੋ ਵੀਡੀਓ ਬਣਾਈ ਹੈ YouTube ਦੇ ਰਾਹੀਂ, Facebook ਦੇ ਮਾਧਿਅਮ ਰਾਹੀਂ, ਸੋ ਇਹਨਾਂ ਦਾ ਮੈਂ ਆਪਣੇ ਵੱਲੋਂ ਬਾਬਾ ਜੀ ਦੀ, ਬਾਬਾ ਬਲਕਾਰ ਸਿੰਘ ਜੀ ਦਾ ਜੋ ਪਰਿਵਾਰ ਹੈ, ਜੋ ਕਿ ਅੱਜ ਇਸ ਸਥਾਨ ਦੀ ਸੇਵਾ ਸੰਭਾਲ ਕਰਾ ਰਿਹਾ ਹੈ, ਦਾਸ ਇਸ ਸਥਾਨ ਦੇ ਮੁੱਖ ਸੇਵਾਦਾਰ ਗ੍ਰੰਥੀ ਵਜੋਂ ਇਸ ਸਥਾਨ ਤੇ ਸੇਵਾ ਨਿਭਾ ਰਹੇ ਹਨ। ਸੋ ਦਾਸ ਵੱਲੋਂ ਸਾਰੀਆਂ ਸੰਗਤਾਂ ਦਾ, ਸਿੰਘ ਸਾਹਿਬਾਨ ਜੀ ਦਾ ਬਹੁਤ ਬਹੁਤ ਧੰਨਵਾਦ ਹੈ।
ਸੋ ਜਥੇਦਾਰ ਜੀ, ਇੱਕ ਸਵਾਲ ਹੋਰ, ਕੋਈ ਵੀ ਸੰਗਤ ਇੱਥੇ ਆਉਂਦੀ ਹੈ, ਅੱਗੇ ਪਿੱਛੇ ਆ ਸਕਦੀ ਹੈ, ਕਦੋਂ ਮਰਜ਼ੀ ਆ ਸਕਦੀ ਹੈ, ਪਰ ਜਿਹੜਾ ਮੇਨ ਦਿਨ ਇੱਥੇ ਮਨਾਇਆ ਜਾਂਦਾ, ਜੇ ਉਸ ਤੇ ਆਵੇ ਬਹੁਤ ਵਧੀਆ, ਇੱਕ ਮਨ ਨੂੰ ਸਕੂਨ ਵੀ ਪ੍ਰਾਪਤ ਹੁੰਦਾ ਹੈ ਸੰਗਤ ਦਾ ਮਾਹੌਲ ਦੇਖ ਕੇ। ਸੋ ਕਿਹੜਾ ਮਹੀਨੇ ਦੇ ਵਿੱਚ ਇੱਥੇ ਵਿਸ਼ੇਸ਼ ਜਿਹੜਾ ਦਿਹਾੜਾ ਮਨਾਇਆ ਜਾਂਦਾ ਹੈ?
ਇਹ ਬਚਨ ਬਾਬਾ ਭਜਨ ਸਿੰਘ ਜੀ ਨੇ ਕੀਤਾ ਸੀਗਾ ਕਿ ਬਾਬਾ ਬਲਕਾਰ ਸਿੰਘ ਜੀ ਨੂੰ ਕਿ ਤੁਸੀਂ ਇਸ ਸਥਾਨ ਤੇ ਕੋਈ ਮਹੀਨੇ ਦੇ ਵਿੱਚ ਇੱਕ ਦਿਨ ਰੱਖੋ
ਜੀ,
ਜਿਸ ਕਰਕੇ ਇਸ ਸਥਾਨ ਤੇ ਗੁਰਮਤਿ ਦਾ ਪ੍ਰਚਾਰ ਹੋਵੇ, ਇਲਾਕੇ ਦੇ ਵਿੱਚੋਂ ਸੰਗਤ ਆਵੇ, ਗੁਰੂ ਦੀ ਬਾਣੀ, ਗੁਰੂ ਦੇ ਇਤਿਹਾਸ ਬਾਰੇ ਸੁਣ ਕੇ ਸਿੱਖੀ ਦੇ ਨਾਲ ਜੁੜਨ। ਫਿਰ ਸਾਰੇ ਮਹਾਂਪੁਰਖਾਂ ਨੇ ਰਲ ਕੇ ਵਿਚਾਰ ਕਰਕੇ ਫਿਰ ਜੋ ਦਸਵੀਂ ਦਾ ਦਿਹਾੜਾ ਹੈ, ਉਹ ਇਸ ਸਥਾਨ ਤੇ ਰੱਖਿਆ ਗਿਆ ਹੈ।
ਜੀ, ਜੀ। ਸੋ ਦਸਵੀਂ ਦੇ ਦਿਹਾੜੇ ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇੱਥੇ ਸਮਾਗਮ ਹੁੰਦਾ ਹੈ ਜੀ?
ਇਹ ਆਏ ਮਹੀਨੇ ਸੇਵਾਦਾਰਾਂ ਵੱਲੋਂ, ਗੁਰੂ ਦੀ ਸੰਗਤ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਜਾਂਦੇ ਹਨ, ਸ੍ਰੀ ਸਹਿਜ ਪਾਠ ਕਰਵਾਏ ਜਾਂਦੇ ਹਨ, ਜੋ ਸੰਗਤਾਂ ਨੇ ਦਸਵੀਂ ਦੀ ਸੇਵਾਵਾਂ ਲਈਆਂ ਹੋਈਆਂ ਹਨ।
ਜੀ ਜੀ ਜੀ।
ਤੇ 9 ਵਜੇ ਸਹਿਜ ਪਾਠ ਦੇ ਭੋਗ ਸ਼ੁਰੂ ਕੀਤੇ ਜਾਂਦੇ ਹਨ। ਉਸ ਤੋਂ ਬਾਅਦ ਜੋ ਸੰਪਰਦਾਇ ਨਾਨਕਸਰ ਦੀ ਮਰਿਆਦਾ ਹੈ, ਉਸ ਮਰਿਆਦਾ ਦੇ ਅਨੁਸਾਰ ਇਸ ਸਹਿਜ ਪਾਠ ਦੇ ਭੋਗ ਪਾਏ ਜਾਂਦੇ ਹਨ।
ਜੀ
ਉਪਰੰਤ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਇਹ ਜੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਚਲਾਈ ਹੋਈ ਮਰਿਆਦਾ ਹੈ। 2 ਘੰਟੇ ਗੁਰਮਤਿ ਦਾ ਪ੍ਰਚਾਰ, ਗੁਰਬਾਣੀ ਦਾ ਕੀਰਤਨ, ਉਸ ਤੋਂ ਬਾਅਦ ਜੋ ਸਾਡੇ ਗੁਰੂ ਨਾਨਕ ਪਾਤਸ਼ਾਹ ਦੀ ਚਲਾਈ ਮਰਿਆਦਾ ਹੈ, ਗੁਰੂ ਦਾ ਅਤੁੱਟ ਲੰਗਰ ਵਰਤਦਾ ਹੈ।
ਜੀ ਜੀ। ਸੋ ਆਪ ਜੀ ਨੇ ਸਿੰਘ ਸਾਹਿਬ ਜੀ ਪਾਸੋਂ ਬਹੁਤ ਵਡਮੁੱਲੇ ਵਿਚਾਰ ਸਰਵਣ ਕੀਤੇ, ਜਿੱਥੇ ਇਸ ਸਥਾਨ ਦਾ ਪੂਰਾ ਇਤਿਹਾਸ ਇਹਨਾਂ ਨੇ ਦੱਸਿਆ, ਕਦੋਂ ਤੋਂ ਤਿਆਰ ਹੋਇਆ, ਕਦੇ ਬਣਿਆ, ਕਦੋਂ ਸੇਵਾਵਾਂ ਸ਼ੁਰੂ ਹੋਈਆਂ, ਕਿੰਨੇ ਵਜੇ ਇੱਥੇ ਸਮਾਗਮ ਆਰੰਭ ਹੁੰਦਾ ਹੈ, ਕੀ ਕੀ ਇੱਥੇ ਜੋ ਨਿਤਨੇਮ ਦੇ ਰੂਪ ਦੇ ਵਿੱਚ ਬਾਣੀਆਂ ਪੜ੍ਹੀ ਜਾਂਦੀਆਂ ਨੇ, ਕਦੋਂ ਕੀਰਤਨ ਹੁੰਦਾ, ਸਾਰੀ ਜਾਣਕਾਰੀ ਆਪ ਜੀ ਨੂੰ ਬੜੇ ਪਿਆਰ ਅਦਬ ਸਤਿਕਾਰ ਸਹਿਤ ਸਿੰਘ ਸਾਹਿਬ ਜੀ ਨੇ ਦਿੱਤੀ। ਸੋ ਸੰਗਤਾਂ ਨੂੰ ਬੇਨਤੀ ਕਰਾਂਗੇ, ਪਿੰਡ ਰੱਤਾ ਖੇੜਾ, ਜ਼ਿਲ੍ਹਾ ਪਟਿਆਲਾ, ਸੋ ਟਾਂਗਰੀ ਨਦੀ ਜਿਹੜੀ ਹੈ ਉਸਦੇ ਨੇੜੇ ਹੀ ਪਿੰਡ ਰੱਤਾ ਖੇੜਾ ਹੈ, ਨਾਲ ਹੀ ਸੜਕ ਦੇ ਉੱਤੇ ਮੇਨ ਇਹ ਅਸਥਾਨ ਬਣਿਆ ਹੋਇਆ ਜੀ।
ਨੇੜੇ ਪਿੰਡ
ਸੋ ਨੇੜੇ ਪਿੰਡ ਔਜਾਂ ਪੈਂਦਾ ਹੈ ਜੀ। ਸੋ ਇੱਥੇ ਆਪ ਜੀ ਪਹੁੰਚ ਕੇ ਦਰਸ਼ਨ ਦੀਦਾਰੇ ਪਾ ਸਕਦੇ ਹੋ। ਸੋ ਲਾਈਵ ਜੁੜਨ ਦੇ ਵਿੱਚ ਆਪ ਸਭ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।